ਪਿੰਡਾਂ ਦੇ ਵਿੱਚੋਂ ਡੰਗਰ ਪਸ਼ੂ ਲਿਜਾਣ ਵਾਸਤੇ ਇਹ ਕਿਸ਼ਤੀ ਦਾ ਜਿਹੜਾ ਪ੍ਰਬੰਧ ਕੀਤਾ।
ਤੇ ਹੜ੍ਹਾਂ ਦੀ ਮਾਰ ਜਿਹੜੀ ਆ ਉਹ ਇਸ ਇਲਾਕੇ ਦੇ ਵਿੱਚ ਤਕਰੀਬਨ ਸਾਲ 2 ਸਾਲ ਬਾਅਦ ਹੜ੍ਹ ਆਈ ਜਾਂਦੇ ਆ। ਤਕਰੀਬਨ ਹਰ ਸਾਲ ਹੜ੍ਹਾਂ ਦੇ ਵਿੱਚ ਅਸੀਂ ਮੈਡੀਕਲ ਵੈਨਾਂ ਲੈ ਕੇ ਵੀ ਜਾਂਦੇ ਰਹੇ ਆ, ਜਿੱਥੇ ਪਨੀਰੀ ਦੀ ਲੋੜ ਆ ਉੱਥੇ ਵੀ ਕਿਸਾਨਾਂ ਨੂੰ ਕਹਿ ਕੇ ਸੇਵਾਵਾਂ ਕਰਾਉਣੀਆਂ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਲੁਧਿਆਣੇ ਤੋਂ ਵਿਸ਼ੇਸ਼ ਕਰਕੇ ਹੋਰ ਚੈਨਲਾਂ ਵਾਲੇ ਵੀਰ ਜਿਹੜੇ ਦੂਰੋਂ ਦੂਰੋਂ ਆ ਕੇ ਦੁੱਖ ਦਰਦ ਪਾਣੀ ਦੇ ਵਿੱਚ ਦੀ ਲੰਘ ਕੇ ਸੁਣ ਰਹੇ ਹੋ। ਆਪਾਂ ਦੇਖਿਆ ਹੀ ਆ ਕਿ ਸਾਨੂੰ ਲੰਘਣ ਵੀ ਨਹੀਂ ਸੀ ਦੇ ਰਹੇ ਉੱਥੋਂ, ਪ੍ਰਸ਼ਾਸਨ ਵੱਲੋਂ ਕੁਝ ਦਿੱਕਤਾਂ ਆ ਰਹੀਆਂ ਬਹੁਤ ਜ਼ਿਆਦੀਆਂ। ਲੋਕਾਂ ਨੇ ਵੀ ਦੱਸਿਆ ਵੀ ਅਸੀਂ ਸਮਾਨ ਜਿਹੜਾ ਲੈ ਕੇ ਆਉਂਦੇ ਆ ਉਹ ਉਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ ਜਿੱਥੋਂ ਤੱਕ ਲੋੜ ਆ। ਤੇ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਾਂਗੇ ਵੀ ਹਜੇ ਲੋੜ ਪੈਣੀ ਆ ਸਮਾਨ ਦੀ, ਜਦੋਂ ਪਾਣੀ ਉਤਰਦਾ ਆ ਉਦੋਂ।
ਤਾਂ ਸੁਲਤਾਨਪੁਰ ਲੋਧੀ ਪਹੁੰਚੇ ਹਾਂ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਬੋਟ ਦੇ ਵਿੱਚ ਜਾ ਰਹੇ, ਖਾਸ ਤੌਰ ਤੇ ਇਹ ਕਿਸ਼ਤੀ ਬਣਾਈ ਗਈ ਹੈ ਜਿਹੜੇ ਡੰਗਰ ਪਸ਼ੂ ਹੈਗੇ ਨੇ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਬਣਾਈ ਗਈ। ਤਾਂ ਸਾਹਮਣੇ ਪਿੰਡ ਨੇ, ਪਿੰਡਾਂ ਦੇ ਵਿੱਚੋਂ ਡੰਗਰ ਪਸ਼ੂ ਲਿਜਾਣ ਵਾਸਤੇ ਇਹ ਕਿਸ਼ਤੀ ਦਾ ਜਿਹੜਾ ਪ੍ਰਬੰਧ ਕੀਤਾ। ਤੁਸੀਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਸਾਰਾ ਵਾਕਿਆ ਕਿਵੇਂ ਜਿੱਧਰ ਨਿਗਾਹ ਮਾਰੋਗੇ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਕਿੱਧਰ ਵੀ ਨਿਗਾਹ ਮਾਰ ਲਓ ਸਿਰਫ ਪਾਣੀ ਨਜ਼ਰ ਆ ਰਿਹਾ। ਤੇ ਸਾਡੇ ਨਾਲ ਭਾਈ ਹਰਜੀਤ ਸਿੰਘ ਗੁਰਦੁਆਰਾ ਬੇਰ ਸਾਹਿਬ ਤੋਂ ਨੇ। ਭਾਈ ਸਾਹਿਬ ਜੀ, ਕਿਸ ਤਰੀਕੇ ਦੇ ਪ੍ਰਬੰਧ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਜਾਵੇ, ਤੁਸੀਂ ਵੀ ਹੁਣ ਕਿਸ਼ਤੀ ਸਵਾਰ ਹੈਗੇ ਹੋ ਗੁਰਦੁਆਰਾ ਸਾਹਿਬ ਜਾਣ।
ਹਾਂਜੀ, ਆਪਾਂ ਦੇਖ ਹੀ ਰਹੇ ਹਾਂ ਜੀ ਕਿ ਹੜ੍ਹਾਂ ਦੀ ਮਾਰ ਜਿਹੜੀ ਆ ਉਹ ਇਸ ਇਲਾਕੇ ਦੇ ਵਿੱਚ ਤਕਰੀਬਨ ਸਾਲ 2 ਸਾਲ ਬਾਅਦ ਹੜ੍ਹ ਆਈ ਜਾਂਦੇ ਆ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ। ਤੇ ਤਕਰੀਬਨ ਅਸੀਂ ਬਹੁਤ ਜ਼ਿਆਦਾ ਧਨ ਜਿਹੜਾ ਆ ਉਹ ਬਰਬਾਦ ਕਰ ਰਹੇ ਆ, ਚਾਹੇ ਉਹ ਕਿਸੇ ਪੱਖ ਤੋਂ ਹੋਵੇ, ਰਾਜਨੀਤਿਕ ਪੱਖ ਹੋਵੇ, ਧਾਰਮਿਕ ਪੱਖ ਹੋਵੇ ਜਾਂ ਸਾਡਾ ਸਮਾਜਿਕ ਪੱਖ, ਵਿਆਹ ਸ਼ਾਦੀ। ਪਰ ਦੂਰ ਅੰਦੇਸ਼ੀ ਦੇ ਨਾਲ ਬੜਾ ਦੁੱਖ ਹੁੰਦਾ ਆ ਵੀ Punjab ਉਹ ਧਰਤੀ ਆ ਜਿੱਥੇ ਬੜੇ ਯੋਧੇ ਪੈਦਾ ਹੋਏ ਆ, ਜਿੱਥੇ ਵੱਡੇ ਵੱਡੇ ਵਿਦਵਾਨ ਪੈਦਾ ਹੋਏ ਆ। ਅੱਜ ਸਾਡੀ ਸੋਚ ਜਿਹੜੀ ਆ ਉਹ Punjab ਦੇ ਜਾਏ ਜਿਹੜੇ ਆ ਉਹ ਆਪਣੀ ਮੁਸ਼ਕਲਾਂ ਜਾਂ ਜਿਹੜੇ ਹੜ੍ਹ ਆ ਰਹੇ ਆ ਜਾਂ ਠੀਕ ਆ ਕੁਝ ਐਸੀਆਂ ਆਫਤਾਂ ਹੁੰਦੀਆਂ ਜਿਨ੍ਹਾਂ ਦਾ ਸਾਹਮਣਾ ਕਰਨਾ ਮਨੁੱਖ ਲਈ ਔਖਾ ਹੋ ਜਾਂਦਾ, ਕਿਉਂਕਿ ਕੁਦਰਤ ਦਾ ਸਾਹਮਣਾ ਨਹੀਂ ਮਨੁੱਖ ਕਰ ਸਕਦਾ। ਪਰ ਫੇਰ ਵੀ ਸਾਨੂੰ ਇੱਕ ਦੂਰ ਅੰਦੇਸ਼ੀ ਦੇ ਨਾਲ ਐਸੇ ਫੈਸਲੇ ਲੈਣ ਦੀ ਜਾਂ ਐਸੇ ਕਾਰਜ ਕਰਨ ਦੀ ਲੋੜ ਆ ਜਿਹਦੇ ਵਿੱਚ ਅਸੀਂ ਨਾਕਾਮਯਾਬ ਹੋਏ ਆ। ਸੋ ਇਸ ਵੇਲੇ ਜੋ ਮੇਰੀ ਡਿਊਟੀ ਆ, ਤਕਰੀਬਨ ਹਰ ਸਾਲ ਹੜ੍ਹਾਂ ਦੇ ਵਿੱਚ ਅਸੀਂ ਮੈਡੀਕਲ ਵੈਨਾਂ ਲੈ ਕੇ ਵੀ ਜਾਂਦੇ ਰਹੇ ਆ, ਜਿੱਥੇ ਪਨੀਰੀ ਦੀ ਲੋੜ ਆ ਉੱਥੇ ਵੀ ਕਿਸਾਨਾਂ ਨੂੰ ਕਹਿ ਕੇ ਸੇਵਾਵਾਂ ਕਰਾਉਣੀਆਂ। ਇੱਕ ਪ੍ਰਚਾਰਕ ਦੇ ਨਾਤੇ ਜਿਹੜਾ ਸਮਾਜ ਸੇਵਾ ਦਾ ਪੱਖ ਆ ਉਹ ਬੜਾ ਜ਼ਰੂਰੀ ਆ।
ਜੀ।
ਇਸੇ ਤਰ੍ਹਾਂ ਪਿੰਡ ਪਿੰਡ ਜਾ ਕੇ ਜਾਂ ਹੋਰ ਸੰਗਤਾਂ ਨੂੰ ਪ੍ਰੇਰਨਾ ਕਰਕੇ ਲੋੜਵੰਦਾਂ ਤੱਕ ਸਮਾਨ ਪਹੁੰਚੇ, ਕਿਉਂਕਿ ਸਾਰੇ ਆਉਂਦੇ ਨੇ ਬਾਹਰੋਂ ਫੋਟੋ ਖਿਚਾ ਕੇ, ਫੋਟੋ ਕਲਚਰ ਬਣ ਗਿਆ ਆ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਲੁਧਿਆਣੇ ਤੋਂ ਵਿਸ਼ੇਸ਼ ਕਰਕੇ ਹੋਰ ਚੈਨਲਾਂ ਵਾਲੇ ਵੀਰ ਜਿਹੜੇ ਦੂਰੋਂ ਦੂਰੋਂ ਆ ਕੇ ਦੁੱਖ ਦਰਦ ਪਾਣੀ ਦੇ ਵਿੱਚ ਦੀ ਲੰਘ ਕੇ ਸੁਣ ਰਹੇ ਹੋ। ਸੋ ਮੈਂ ਵੀ ਤਕਰੀਬਨ ਇਸੇ ਤਰ੍ਹਾਂ ਜੋ ਜਿੱਥੇ ਵੀ ਸਾਡੇ ਪਿੰਡ, ਜਿੱਥੇ ਸਾਡੇ ਲੋਕ ਫਸੇ ਹੋਏ ਆ, ਤੇ ਖਾਸ ਕਰਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿੱਥੇ ਮਹਾਰਾਜ ਦੇ ਸਰੂਪ ਆ, ਗੁਰਦੁਆਰੇ ਸਾਹਿਬਾਨ ਸਾਡੇ ਬਣੇ ਆ, ਉੱਥੇ ਜਾ ਕੇ ਅਸੀਂ ਦੇਖ ਰਹੇ ਆ, ਕਿਉਂਕਿ ਇੱਕ ਹੁੰਦਾ ਕਾਗਜ਼ੀ ਕਾਰਵਾਈ ਡਿਊਟੀ ਪਾ ਦੇਣੀ, ਮੇਰਾ ਉਹ ਕੰਮ ਨੀਗਾ। ਸੋ ਅਸੀਂ ਆਪ ਜਾ ਕੇ ਦੇਖਦੇ ਆ ਵੀ ਜਿੱਥੇ ਲੋੜ ਆ ਉੱਥੇ ਦੇਖੀਏ, ਜਿੱਥੇ ਮਹਾਰਾਜ ਦਾ ਸਤਿਕਾਰ ਨਹੀਂਗਾ ਉਹਦੇ ਬਾਰੇ ਫਿਰ ਲੋੜੀਂਦੇ ਪ੍ਰਬੰਧ ਕੀਤੇ ਜਾਣ। ਮਹਾਰਾਜ ਦੇ ਸਰੂਪ ਆ ਜਿਹੜੇ।
ਪਿੰਡ ਪਿੰਡ ਜਾਇਆ ਜਾ ਰਿਹਾ ਜੀ?
ਹਾਂਜੀ, ਪਿੰਡ ਪਿੰਡ। ਕੱਲ ਅਸੀਂ ਆਲੀ ਕਲਾਂ, ਆਲੀ ਖੁਰਦ, ਬੂਲੇ ਉਧਰਲੇ ਇਲਾਕੇ 'ਚ ਗਏ ਸੀਗੇ। ਸੋ ਪ੍ਰਚਾਰਕਾਂ ਦੀ ਟੀਮ ਹੈ, ਉਹਨਾਂ ਦੀ ਮੀਟਿੰਗ ਵੀ ਕੀਤੀ, ਜ਼ਿਲ੍ਹਾ ਕਪੂਰਥਲੇ ਦੇ ਜਿੰਨੇ ਵੀ ਮੇਰੇ ਕੋਲ ਪ੍ਰਚਾਰਕ ਜਾਂ ਜਥੇ ਆ। ਸੋ ਮੈਂ ਆਪ ਜਿਹੜਾ ਆ ਨਿੱਜੀ ਤੌਰ ਤੇ ਹਰ ਪਿੰਡ ਵਿੱਚ ਜਾ ਰਿਹਾ ਆ। ਅੱਜ ਇਹ ਬਾਊਪੁਰ ਦਾ ਇਲਾਕਾ, ਸੋ ਆਪਾਂ ਦੇਖਿਆ ਹੀ ਆ ਕਿ ਸਾਨੂੰ ਲੰਘਣ ਵੀ ਨਹੀਂ ਸੀ ਦੇ ਰਿਹਾ ਉੱਥੋਂ, ਪ੍ਰਸ਼ਾਸਨ ਵੱਲੋਂ ਕੁਝ ਦਿੱਕਤਾਂ ਆ ਰਹੀਆਂ ਬਹੁਤ ਜ਼ਿਆਦੀਆਂ। ਲੋਕਾਂ ਨੇ ਵੀ ਦੱਸਿਆ ਵੀ ਅਸੀਂ ਸਮਾਨ ਜਿਹੜਾ ਲੈ ਕੇ ਆਉਂਦੇ ਆ ਉਹ ਉਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ ਜਿੱਥੋਂ ਤੱਕ ਲੋੜ ਆ। ਤੇ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਾਂਗੇ ਵੀ ਹਜੇ ਲੋੜ ਪੈਣੀ ਆ ਸਮਾਨ ਦੀ, ਜਦੋਂ ਪਾਣੀ ਉਤਰਦਾ ਆ ਉਦੋਂ। ਪਿਛਲੇ ਸਾਲ 2 ਸਾਲ ਪਹਿਲਾਂ ਵੀ ਸਾਨੂੰ ਬੜੀਆਂ ਜਾਂ ਇਹ ਦੇਖਦੇ ਰਹੇ ਆ ਵੀ ਬਾਅਦ ਵਿੱਚ ਮੱਛਰ, ਮੱਖੀਆਂ ਜਾਂ ਹੋਰ ਬਰਬਾਦੀ ਜਿਹੜੀ ਆ ਕਾਫੀ ਹੁੰਦੀ ਆ, ਪਸ਼ੂ ਡੰਗਰ ਬਿਮਾਰੀਆਂ ਫੈਲਦੀਆਂ। ਉਸ ਸਮੇਂ ਵੀ ਸਾਨੂੰ ਲੋੜ ਪੈਣੀ ਆ, ਪਨੀਰੀ ਦੀ ਲੋੜ ਪੈਂਦੀ ਆ ਜਾਂ ਹੋਰ ਜ਼ਰੂਰੀ ਚੀਜ਼ਾਂ ਦੀ। ਸੋ ਇਸ ਵੇਲੇ ਖੈਰ 88 ਤੋਂ ਲੈ ਕੇ ਮੈਂ ਸਾਰੇ ਬੰਨ ਦੇਖ ਰਿਹਾ, ਕਿਉਂਕਿ 88 ਵਿੱਚ ਸਾਡੇ ਆਪਣੇ ਪਰਿਵਾਰ ਦੇ ਸਾਡੇ ਦੋ ਮਾਮਿਆਂ ਦੀ ਉਸ ਸਮੇਂ ਜਿਹੜੀ ਆ ਪਾਣੀ ਦੇ ਵਿੱਚ ਮੌਤ ਹੋ ਜਾਂਦੀ ਆ। ਬੜੇ ਸੇਵਾ ਉਹਨਾਂ ਨੇ ਬਹੁਤ ਸੇਵਾ ਕੀਤੀ ਉਸ ਸਮੇਂ। ਸੋ ਇਸ ਸਮੇਂ ਅਸੀਂ ਪਿੰਡ ਪਿੰਡ ਜਾ ਕੇ ਅੱਜ ਵੀ ਗੁਰਦੁਆਰੇ ਸਾਹਿਬਾਨ ਜਾਂ ਜਿੱਥੇ ਵੀ ਕਿਸ਼ਤੀਆਂ ਕਿਉਂਕਿ ਮਿਲਦੀਆਂ ਨੇ ਲਿਜਾਣ ਵਾਸਤੇ, ਤੇ ਜਿੱਥੋਂ ਤੱਕ ਸਾਨੂੰ ਲੋੜ ਪੈਂਦੀ ਆ ਹੁਣ ਜਾ ਕੇ ਅਸੀਂ ਦੇਖਾਂਗੇ। ਮਹਾਰਾਜ ਦੇ ਸਰੂਪ ਸੇਵਾ ਸੰਭਾਲ ਜਿਹੜੀ ਆ ਗ੍ਰੰਥੀ ਤੇ ਪ੍ਰਬੰਧਕ ਵੀਰਾਂ ਨੂੰ ਅਸੀਂ ਮਿਲ ਰਹੇ ਆ।
ਤੁਸੀਂ ਸੁਣਿਆ ਭਾਈ ਹਰਜੀਤ ਸਿੰਘ ਜਿਹੜੇ ਗੁਰਦੁਆਰਾ ਬੇਰ ਸਾਹਿਬ ਤੋਂ ਆਉਂਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਪ੍ਰਬੰਧ ਕੀਤੇ ਜਾ ਰਹੇ ਨੇ, ਭਾਵੇਂ ਉਹ ਦਵਾਈ ਦੀ ਗੱਲ ਹੋਵੇ, ਪਨੀਰੀ ਦੀ ਗੱਲ ਹੋਵੇ, ਡੰਗਰਾਂ ਦੇ ਚਾਰੇ ਦੀ ਗੱਲ ਹੋਵੇ, ਸਭ ਤੋਂ ਜ਼ਰੂਰੀ ਗੁਰੂ ਸਾਹਿਬ ਦੇ ਸਤਿਕਾਰ ਦੀ ਗੱਲ ਹੋਵੇ। ਤਮਾਮ ਪ੍ਰਬੰਧਾਂ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਟੀਮ ਹੈਗੀ ਆ ਉਹ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਇਸ ਤਰੀਕੇ ਕੰਮ ਕਰੀ, ਜਿਸ ਦੇ ਤਹਿਤ ਅੱਜ ਭਾਈ ਹਰਜੀਤ ਸਿੰਘ ਸੁਲਤਾਨਪੁਰ ਲੋਧੀ ਦੇ ਪਿੰਡ ਬਾਬੂਪੁਰ ਵਾਲੀ ਸਾਈਡ ਜਿਹੜੇ ਪਿੰਡ ਪੈਂਦੇ ਨੇ ਉਹਨਾਂ ਵਿੱਚ ਦੌਰਾ ਜਿਹੜਾ ਉਹ ਕਰਦੇ ਨਜ਼ਰ ਆ ਰਹੇ ਨੇ। ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।